ਮੋਗਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਇੱਕ ਪਿਸਤੌਲ ਸਮੇਤ ਦੋ આરોપી ਗ੍ਰਿਫਤਾਰ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਅਤੇ 마ੜਿਆਂ ਅੰਸਰਾਂ ਦੇ ਖਿਲਾਫ ਵੱਡੀ ਮੁਹਿੰਮ ਦੇ ਤਹਿਤ ਭਾਜਪਾ ਪੰਜਾਬ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਦੇ ਦਿਸ਼ਾ-ਨਿਰਦੇਸ਼ਾਂ ਹੇਠ ਹਨਵਰ ਅਲੀ ਉਪ ਪੁਲਿਸ ਕਪਤਾਨ ਨਿਹਾਲ ਸਿੰਘ ਵਾਲਾ ਦੀ ਯੋਗ ਅਗਵਾਈ ਹੇਠ ਐਸਆਈ ਪੁਰਨ ਸਿੰਘ ਟਾਲੀਵਾਲ ਮੁਖ ਅਫਸਰ ਥਾਣਾ ਨਿਹਾਲ ਸਿੰਘ ਵਾਲਾ ਦੀ ਹਦਾਇਤ ਤੇ ਸੱਸਾ ਬੱਬਾ ਗੁਰਦੀਪ ਸਿੰਘ ਨੇ ਪੁਲਿਸ ਪਾਰਟੀ ਦੇ ਮੁਖਬਰ ਖਾਸ ਦੀ ਇਤਲਾਹ ਹੁੰਦੇ ਦਿਲਪ੍ਰੀਤ ਸਿੰਘ ਪੁੱਤਰ ਰਾਮਨਾਰਾਇਣ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਅਤੇ ਗੁਰਦੀਪ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਰਸੂਲਪੁਰ ਲੁਬਿਆਰਾ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਦੇਸੀ ਕਟਾ 315 ਬੋਰ ਸਮੇਤ ਇੱਕ ਜਿੰਦਾ ਰੋਂਗ 35 ਬੋਰ ਬਰਾਮਦ ਕਰਕੇ ਇਹੜਾ ਤੱਦਾ 255459 ਅਸਲਾ ਇਕਠਾਣਾ ਨੇਹਾਲ ਸਿੰਘ ਵਾਲਾ ਦਰਜ ਕੀਤਾ ਗਿਆ ਜਿਸ ਨੂੰ ਅਜਮਾਨੀਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਅਨਵਰ ਅਲੀ ਡੀਐਸਪੀ ਨਿਹਾਲ ਸਿੰਘ ਵਾਲਾ ਨੇ ਦੱਸਿਆ ਕਿ ਜਾਂਚ ਦੌਰਾਨ ਇਹ ਵੀ ਪਤਾ ਲੱਗ ਗਿਆ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ ਵਕਤ-ਵਕਤ ਥਾਣਿਆਂ ਵਿੱਚ ਪਹਿਲਾਂ ਵੀ ਪਰਚੇ ਚੱਲ ਰਹੇ ਹਨ ਉਨਾ ਨਸ਼ਾ ਵੇਚਣ ਵਾਲੀ ਤਸਕਰਾਂ ਅਤੇ 마ੜੇ ਅਨਸਰਾਂ ਨੂੰ ਚੇਤਾਵਨੀ ਦਿੱਤੀ ਕਿ ਉਹ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਝਾ ਜਾਣ ਨਹੀਂ ਤਾਂ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਪੱਤਰਕਾਰ ਰਜਿੰਦਰ ਸਿੰਘ ਦੀ ਰਿਪੋਰਟ ਜੀ ਸਰ ਹਾਂ ਮੇਰਾ ਸਰਕਾਰ ਵੱਲੋਂ 마ੜੇ ਅਨਸਰਾਂ ਖਿਲਾਫ ਚਲਾਈ ਮਿਹਨ ਤੇ ਡੀਸੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਜੀ ਦੇ ਸੁਪਰਵਾਈਜ਼ਨ ਹੇਠ ਜਿਹੜੇ ਨਿਹਾਲ ਸਿੰਘ ਵਾਲਾ ਪੁਰਸ ਤੋਂ ਇੱਕ ਮੁਖਬਰ ਦੀ ਇਤਲਾਹ ਤੇ ਤੇ ਆਪਣੇ ਦਿਲਪ੍ਰੀਤ ਸਿੰਘ son of ਨਰਾਇਣ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਤੇ ਗੁਰਦੀਪ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਰਸੂਲਪੁਰ ਜ਼ਿਲ੍ਹਾ ਲੁਧਿਆਣਾ ਇਹਨਾਂ ਪਾਸੋਂ ਜਿਹੜਾ 115 ਬੋਰ ਕਟਾ ਦੇਸੀ ਕਟਾ ਤੇ ਇੱਕ ਜਿੰਦਾ ਰੌਜ 315 ਬੋਰ ਬਰਾਮਦ ਹੋਇਆ ਹੈ ਤੇ ਇਹ ਇਹਨਾਂ ਦੇ ਖਿਲਾਫ ਜਿਹੜਾ ਮੁਕਾਦਮਾ ਨੰਬਰ 171/25 ਆਰਮ ਜੈਕਟਰ ਅਸੀਂ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕਰੀ ਹੈ ਤੇ ਅਸੀਂ ਇਹਨਾਂ ਦਾ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਨ ਵੀ ਲਵਾਵਾਂਗੇ ਤੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਸਰ ਇਹਨਾਂ ਦੇ ਕੋਈ ਹੋਰ ਵੀ ਮਾਮਲੇ ਦਰਜ ਹੈ ਹਾਂ ਜਿਹੜਾ ਦਿਲਪ੍ਰੀਤ ਸਿੰਘ ਹੈ ਇਹਦੇ ਉੱਪਰ 5 ਮੁਕਾਦਮੇ ਪਹਿਲਾਂ ਦਰਜ ਨੇ ਅ ਮੁਕਾਦਮਾ ਨੰਬਰ 165 119 ਤੇ 105 ਜਿਹੜਾ ਨਿਹਾਲ ਸਿੰਘ ਵਾਲੇ ਦਰਜ ਹੈ ਤੇ 119 ਹੈ ਜਿਹੜਾ ਇਹ ਚੋਰੀ ਦਾ ਇਹ ਜਗਰੌਮ ਹੈ ਤੇ ਇੱਕ ਮਕਦਮਾ 158 ਨੰਬਰ ਹੈ ਇਹ ਨਿਹਾਲ ਸਿੰਘ ਵਾਲਿਆ ਤੇ ਮਕਦਮਾ ਨੰਬਰ 79 ਹੈ ਇਹ ਅਸਲਾ ਐਕਟ ਦਾ ਜਿਹੜਾ ਇਹ ਮੈਨੇ ਦਰਜ ਹੈ ਤੇ ਇੱਕ ਹੁਣੇ ਆਪਣੇ ਥੋੜੇ ਦਿਨ ਹੋਏ ਨੇ ਮਕਦਮਾ ਨੰਬਰ 108 ਥਾਣਾ ਬਦਨੀਕਲਾਂ ਦਾ ਦਰਜ ਹੋਇਆ ਇਹ ਵੀ ਅਸਲਾ ਐਕਟ ਦਾ ਹੋਇਆ ਤੇ ਜਿਹੜਾ ਗੁਰਦੀਪ ਸਿੰਘ ਹੈ ਇਹਦੇ ਖਿਲਾਫ ਵੀ 119/24 ਪਰਚਾ ਦਰਜ ਹੈ ਚੋਰੀ ਦਾ ਇਹ ਹੈ ਜੋ ਆਪਣੇ ਸਿਟੀ ਜਗਰਾਉਂ ਇਹਨਾਂ ਦੇ ਖਿਲਾਫ ਦਰਜ ਹੈ